ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਸੂਈਆਂ ਦੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ।
ਨਾਮ ਜੋਤਾ ਹੈ, ਪਿੰਡ ਮਾਨਖੇਰਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਠੀਕ ਹੈ ਜੀ।
ਫੋਨ ਨੰਬਰ 9876084919।
ਠੀਕ ਹੈ।
ਹਾਂਜੀ।
ਵੇਚ ਗਿਆ ਪਿਛਲਾ ਮਾਲ ਫਿਰ?
ਹਾਂਜੀ ਵੀਰ ਜੀ, ਵੇਚ ਗਿਆ ਹੈ।
ਠੀਕ ਹੈ। ਅੱਜ ਹੈਗੀਆਂ ਦੋ ਗਾਵਾਂ ਹਨਾ?
ਅੱਜ 2 ਵਜੇ, ਹਾਂਜੀ।
ਇੱਕ ਬੱਚੇ ਵਾਲੀ ਤੇ ਇੱਕ ਬੱਚੇ ਤੋਂ ਬਿਨਾਂ।
ਇੱਕ ਬੱਚੇ ਤੋਂ ਬਿਨਾਂ, ਪਰ ਇਹ ਵੀ ਦੋਵੇਂ ਪਹਿਲਾਂ ਪਹਿਲਾਂ ਸੂਆ ਜੀ।
ਅੱਛਾ, ਦੋਵੇਂ ਪਹਿਲਾਂ ਸੂਆ।
ਦੋਵੇਂ ਪਹਿਲਾਂ, ਹਾਂਜੀ।
ਠੀਕ, ਜ਼ਿਆਦਾਤਰ ਆਪਣੇ ਕੋਲ ਪਹਿਲੇ ਸੂਏ ਹੀ ਹੁੰਦੀ ਨੇ।
ਪਹਿਲੇ ਦੂਜੇ ਸੂਏ ਰਹਿੰਦਾ ਜੇ ਮਾਲ, ਹਾਂਜੀ।
ਠੀਕ ਹੈ। ਚਲੋ ਫਿਰ ਇਹੀ ਪਹਿਲਾਂ ਬੱਚੇ ਵਾਲੀ ਦਿਖਾ ਦਈਏ।
ਇਹੀ ਵੀਰ ਜੀ, ਵੇਖੋ।
ਕਿੰਨੇ ਕੁ ਚਿਰ ਦੀ ਸੂਈ ਆ?
ਇਹ ਵੀਰ ਜੀ ਕੋਈ 15-16 ਦਿਨ ਲਾ ਲਏ ਕੋਈ ਵੀਰ।
ਆਹ ਜੇ ਬੱਚਾ ਇਹਦਾ, 15-16 ਦਿਨ ਕਹਿੰਦੇ ਹੋ ਗਏ ਸੂਈ ਨੂੰ। ਦੁੱਧ ਕਿੰਨਾ ਤਿਆਰ ਕਰ ਗਏ?
ਦੁੱਧ ਵੀਰ ਜੀ ਕੋ 12 ਕਿਲੋ ਤਿਆਰ ਜੀ।
12 ਲੀਟਰ ਹੈਗਾ ਪੱਕਾ ਦੁੱਧ?
ਪੱਕਾ, ਹਾਂਜੀ, ਲੀਟਰ ਵਾਲਾ।
ਅੱਛਾ, ਠੀਕ ਹੈ।
ਹਾਂਜੀ, ਬਾਕੀ ਇਹ ਵੀ ਸਾਂਭ ਵਾਲੇ ਘਰੋਂ ਨਹੀਂ ਆਈ, ਜੇ ਸਾਂਭੀ ਹੁੰਦੀ ਤੇ 16-17 ਕਿਲੋ ਦੁੱਧ ਹੁਣ ਵੱਛੀ ਨੂੰ ਜਾਣਾ ਚਾਹੀਦਾ।
ਹਾਂਜੀ
ਤੇ ਹੁਣ ਵੀ ਚਲੋ ਕੋਈ ਸਾਂਭ ਵਾਲਾ ਲੈ ਗਿਆ ਨਾ, ਤੇ ਬਹੁਤਾ ਨਹੀਂ, ਮੈਂ 14 ਕਿਲੋ ਕਰੀ ਜਾਊਗੀ ਵੱਛੀ ਦੁੱਧ।
ਹਾਂਜੀ ਹਾਂਜੀ ਹਾਂਜੀ। ਅੱਛਾ, ਠੀਕ ਹੈ।
ਹਾਂਜੀ। ਬਾਕੀ ਥਣ ਥੁਣ ਵੇਖੋ ਕਿੱਦਾਂ।
ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਥਣ ਆ। ਚਲੋ ਖੋਲੋ ਹਾਂ, ਫਿਰ ਤੋਰ ਦਈਏ। ਰੰਗ ਰੂਪ ਦੀ ਸੋਹਣੀ ਆ ਤੇ ਸਾਂਭੀ ਘੱਟ ਆ, ਸਰੀਰੋਂ ਥੋੜੀ ਜਿਹੀ ਕਾਰੀ ਆ। ਬਾਕੀ ਚਲੋ ਤਰ੍ਹਾਂ ਇਹ ਆ ਵੀ ਫੱਬਦੀ ਆ, ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਦੁੱਧ ਚੰਗਾ ਕਰੀ ਜਾਊਗੀ। ਤੇ ਉਸ ਤਰ੍ਹਾਂ ਥਣ ਥੁਣ ਓਕੇ ਜੇ ਪੂਰੇ?
ਓਕੇ ਵੀਰ ਜੀ, ਕੋਈ ਭੂਰ ਛਟਾ ਨਹੀਂ, ਬਾਕੀ ਰੂੰ ਵਰਗੀ ਚਵਾਈ ਪੋਲੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਵੀਰ ਜੀ ਜੇ ਤੇ ਹੁੰਦੀ ਰਾਜੀ ਵੱਛੀ ਫੇਰ ਤੇ ਚਲੋ 42-43 ਹਜ਼ਾਰ ਦੀ ਵਿਕਦੀ।
ਹਾਂਜੀ ਹਾਂਜੀ।
ਹੁਣ ਕਰ ਲਈਏ ਦਾ 37,000 ਰੁਪਏ ਕਰ ਦਈਏ।
ਕਰ ਦੋ ਥੋੜੀ ਬਹੁਤ ਛੋਟ ਹੋਰ, 35 ਦੀ ਦੇ ਦਈਏ ਫਿਰ।
36,000 ਦੀ ਦੇ ਦਾਂਗੇ ਵੀਰ ਜੀ। 35 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਹੁਣ ਆ ਜਿਹੜੀ ਜੇ?
ਇਹ ਵੀਰ ਜੀ ਪਹਿਲਾ ਸੂਆ ਜੇ ਵੱਛੀ, ਗਾਂ ਬਣੀ ਨੂੰ ਵੀ ਮਹੀਨੇ ਤੋਂ ਉੱਤੇ ਟਾਈਮ ਹੋ ਗਿਆ ਜੀ।
ਅੱਛਾ ਅੱਛਾ
ਦੁੱਧ 7 ਕਿਲੋਆਂ ਤੋਂ ਵੀ ਪਾਰ ਜੇ ਦੇ ਕੋਲ।
ਅੱਛਾ, ਸੱਤਾਂ ਤੋਂ ਬਾਹਰ ਹੀ ਆ।
ਹਾਂਜੀ, ਜੇ ਕੋਈ ਵੀਰ ਚੰਗੀ ਸੇਵਾ ਕਰੂਗਾ ਦੁੱਧ 8-9 ਕਿਲੋ ਵਧੀਆ ਚਵਾਈ ਜਾਊ।
ਤੇ ਬਾਕੀ ਇਹ ਵੀ ਇਹਦਾ ਦੁੱਧ ਵੀ ਸੰਘਣਾ ਹੋਣਾ ਮੱਝਾਂ ਵਰਗਾ।
ਦੁੱਧ ਵੀ ਸੰਘਣਾ, ਸੈਂਪਲ ਵੀ ਚੰਗਾ, ਬਾਕੀ ਪਹਿਲਾ ਸੂਆ ਨਵੀਂ ਵੱਛੀ ਜੀ, 6 ਦੰਦ ਜੀ ਮੂੰਹ।
ਤੋਰ ਦੋ ਫਿਰ। ਬਾਕੀ ਗਾਂ ਵੀ ਕੋਈ ਚਲੋ ਸਾਂਭ ਲੂੰਗਾ।
ਬਾਕੀ ਸਫਾਈ ਸਫੂਈ ਵੇਖੋ।
ਤੋਰ ਦੋ ਫਿਰ।
ਹੈ ਠੰਡੀ ਵੀਰ ਜੀ, ਉਦਾਂ ਥੋੜੀ ਨਾ ਡਰਦੀ ਆ।
ਆ ਥਣ ਤੇ ਦੇਖ ਸਕਦੇ ਆ ਆਪਾਂ ਲਾਗੇ ਤੋਂ, ਚੰਗੇ ਗੈਪ ਤੇ ਇਹਦਾ ਵੀ ਥਣ, ਸੂਆ ਪਹਿਲਾ ਹੀ ਆ। ਬਾਕੀ ਇਹ ਆ ਵੀ ਚਲੋ ਘਰੇ ਬੱਝੀ ਵੀ ਸੋਹਣੀ ਲੱਗੂਗੀ ਤੇ ਅਗਾੜੀ ਮੌਸਮ ਵੀ ਜਿਹੜਾ ਵਾ ਇੰਨਾ ਗਾਵਾਂ ਦਾ ਹੀ ਆ ਹੁਣ।
ਪਹਿਲਾ ਸੂਆ ਵੀਰ ਜੀ। ਬਾਕੀ ਵੇਖੋ ਜੀ ਸਫਾਈ ਸਫਾਈ।
ਤੇ ਇਹਦਾ ਵੀ ਫਿਰ ਜਾਇਜ਼ ਜਿਹਾ ਮੁੱਲ ਕਰ ਦਈਏ ਫਿਰ।
ਜਾਇਜ਼ ਹੀ ਵੀਰ ਜੀ।
ਕਿੰਨਾ ਫਿਰ?
ਮੁੱਲ ਤੇ ਭਾਵੇਂ ਇਹਦਾ ਵੀਰ ਜੀ 24-25 ਹਜ਼ਾਰ ਕਰ ਦਈਏ।
ਹਾਂਜੀ।
ਜਿਹੜੀ ਦੇਣ ਲੈਣੇ ਦੇ ਦਾਂਗੇ ਵੀਰ ਜੀ 20,000 ਦੀ।
20,000 ਦੀ ਕਰਨੀ ਕਿ ਛੋਟ ਛੱਡ?
ਹਾਂਜੀ, ਕਰ ਲਓ ਤੁਸੀਂ ਚਲੋ।
ਚਲੋ 1000 ਛੱਡ ਦਈਏ ਫਿਰ।
19,000 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਾਹਰ ਵੀਰ ਜੀ ਆਪਣੀ ਚਵਾਈ ਕਰਕੇ ਪਾਸ ਕਰਕੇ।
ਠੀਕ ਹੈ ਜੀ। ਬਾਕੀ ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ ਪਾਸ ਕਰਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖੜਿਆ ਕਰੋ। ਨਹੀਂ ਪਹੁੰਚ ਸਕਦੇ ਤੇ ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ, ਪਰ ਤਸੱਲੀ ਆਪਣੀ ਜ਼ਰੂਰ ਕਰਿਆ ਕਰੋ।